ਪੌੜੀ ਏਉ ਜੀ ਬਹੁਤ ਗਰਭਵਾਸੇ ਮੋਹ ਮਗਨ ਮੀਠ ਜੋ ਨਿਫਾਸੇ ਇਨ ਮਾਇਆ ਤ੍ਰੈ ਗੁਣ ਬਸ ਕੀਨੇ ਆਪਨ ਮੋਹ ਘਟੇ ਕਟ ਦੀਨੇ ਏ ਸਾਜਨ ਕਛ ਕਹੋ ਉਪਾਇਆ ਜਾਂ ਤੇ ਤਰੋਂ ਵਿਖਮ ਇਹ ਮਾਇਆ ਕਰ ਕਿਰਪਾ ਸਤ ਸੰਗ ਮਲਾਈ ਨਾਨਕ ਤਾਂ ਕੈ ਨਿਕਟ ਨਾਮ ਆਏ ਸ਼ਲੋਕ ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ ਪਾਸੇ ਆਪਨ ਹਉ ਹਉ ਕਰੈ ਨਾਨਕ ਬਿਨ ਹਰ ਕਹਾ ਕਮਾਤ ਪੌੜੀ ਏ ਕਹਿ ਆਪ ਕਰਾਵਨ ਹਾਰਾ ਆਪੈ ਪਾਪ ਪੁੰਨ ਵਿਸਥਾਰਾ ਇਆ ਜੁਗ ਜਿਤ ਜਿਤ ਆਪੈ ਲਾਇਓ ਸੋ ਸੋ ਪਾਇਓ ਜੋ ਆਪ ਦਵਾਇਓ ਵਾ ਕਾ ਅੰਤ ਨਾ ਜਾਣੈ ਕੋ ਜੋ ਜੋ ਕਰੈ ਸੋ ਫਨ ਹੋ ਇਕ ਕਹਿ ਤੇ ਸਗਲਾ ਵਿਸਥਾਰਾ ਨਾਨਕ ਆਪ ਸਵਾਰ ਨਹਾਰਾ ਸ਼ਲੋਕ ਰਾਚ ਰਹੇ ਬਨਤਾ ਬਨੋਦ ਕੁਸਮ ਰੰਗ ਬਿਖਸ਼ੂਰ ਨਾਨਕ ਤੇ ਸਰਨੀ ਪਰੋ ਬਿਨ ਸਜਾਏ ਮੈ ਮੂਰ ਪੌੜੀ ਰੇ ਮਨ ਬਿਨ ਹਰ ਜਹ ਰਚੋ ਤਹ ਤਹ ਬੰਦਨ ਪਾਹੀ ਜੇ ਵਿਦ ਕਤੁ ਨਾ ਛੂਟੀ ਐ ਸਾਖਤ ਤੇਊ ਕਮਾਹੇ ਹਉ ਹਉ ਕਰਤੇ ਕਰਮ ਰਤ ਤਾ ਕੋ ਭਾਰ ਅਫਾਰ ਪ੍ਰੀਤ ਨਹੀਂ ਜੋ ਨਾਮ ਸਿਉ ਤਉ ਏਉ ਕਰਮ ਵਿਕਾਰ ਵਾਦੇ ਜਮ ਕੀ ਜੇ ਮਰੀ ਮੀਠੀ ਮਾਇਆ ਰੰਗ ਭ੍ਰਮ ਕੇ 모ਹ ਨ ਬੁਝੈ ਸੋ ਪ੍ਰਭ ਸਦ ਹੂ ਸੰਗ ਲੇਖੈ ਗਨ ਤਨਾ ਛੂਟੀ ਐ ਕਾਚੀ ਭੀਤ ਨਾ ਸੁਧ ਜਿਸੈ 부ਝਾਏ ਨਾਨਕਾ ਤਿਹ ਗੁਰਮੁਖ ਨਿਰਮਲ ਬੋਦ ਸਲੋਕਾ ਟੂਟੇ ਬੰਦਨ ਜਾਸਕੇ ਹੋਆ ਸਾਧੂ ਸੰਗ ਜੋ ਰਾਤੇ ਰੰਗ ਏਕ ਕਹਿ ਨਾਨਕ ਗੂੜਾ ਰੰਗ ਪੌੜੀ ਰਾਰਾ ਰੰਗੋ ਆ ਮਨ ਆਪਣਾ ਹਰ ਹਰ ਨਾਮ ਜਪੋ ਜਪ ਰਸਨਾ ਰੇ ਰੇ ਦਰਗਾਹ ਕਹਿ ਨਾ ਕੋਊ ਆਓ ਬੈਠ ਆਦਰ ਸੁਭ ਦੇਉ ਵਾ ਮਹਿਨੀ ਪਾਵਹਿ ਤੂੰ ਬਾਸਾ ਜਨਮ ਮਰਨ ਨਹਿ ਹੋਏ ਬਿਨਾਸਾ ਮਸਤਕ ਕਰਮ ਲਿਖਿਓ ਧੁਰ ਜਾ ਕੈ ਹਰ ਸੰਪੈ ਨਾਨਕ ਕਰ ਤਾ ਕੈ ਸਲੋਕ ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਦ ਲਾਗ ਪਰੇ ਦੁਰਗੰਧ ਸਿਓ ਨਾਨਕ ਮਾਇਆ ਬੰਦ ਪੌੜੀ ਲੱਲਾ ਲਪਟ ਬਿਖੈ ਰਸ ਰਾਤੇ ਅਹੰਬੁਦ ਮਾਇਆ ਮਦਮਾਤੇ ਯਾ ਮਾਇਆ ਮੈਂ ਜਨਮੈ ਮਰਨਾ ਜਿਉ ਜੋ ਹੁਕਮ ਤਿਵੈ ਤਿਉ ਕਰਨਾ ਕੋਉ ਊਨ ਨਾ ਕੋਉ ਪੂਰਾ ਕੋਉ ਸੁਗਰ ਨਾ ਕੋਉ ਮੂਰਾ ਜਿਤ ਜਿਤ ਲਾਭ ਤਿਤ ਤਿਤ ਲਗਣਾ ਨਾਨਕ ਠਾਕੁਰ ਸਦਾ ਅਲਿਪਨਾ ਸ਼ਲੋਕ ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹਾ ਦੂ ਸਰਨਾਹੀ ਅਵਰ ਕੋ ਨਾਨਕ ਬੇਪਰਵਾਹ ਪੌੜੀ ਲੱਲਾ ਤਾਂ ਕਹਿ ਲਵੇ ਨਾ ਕੋ ਏ ਕਹਿ ਆਪ ਅਵਰ ਨਹਿ ਹੋਉ ਉਮਨ ਹਾਰ ਹੂਤ ਸਾਧ ਆਇਆ ਵਾਕਾਂ ਅੰਤ ਨਾ ਕਾਹੂ ਪਾਇਆ ਕੀਤ ਹਸਤ ਮਹਪੂਰ ਸਮਾਨੀ ਪ੍ਰਗਟ ਪੁਰਖ ਸਭ ਥਾਉ ਜਾਣੀ ਜਾ ਕੋ ਦੀਨੋ ਹਰ ਰਸ ਆਪਣਾ ਨਾਨਕ ਗੁਰਮੁਖ ਹਰ ਹਰ ਤੇ ਜਪਨਾ ਸਲੋਕ ਆਤਮ ਰਸ ਜੇ ਜਾਣਿਆ ਹਰ ਰੰਗ ਸਹਿਜੇ ਮਾਨ ਨਾਨਕ ਧਨ ਤਨ ਧਨ ਜਨ ਆਏ ਤੇ ਪਰਵਾਨ ਪੌੜੀ ਆਇਆ ਸਫਲਤਾਹੂ ਕੋ ਗਣੀਐ ਜਾਸ ਰਸਨ ਹਰ ਹਰ ਜਸ ਭਨੀਐ ਆਏ ਬਸਹਿ ਸਾਧੂ ਕੈ ਸੰਗੇ ਅਨ ਦਿਨ ਨਾਮ ਧਿਆਵਹਿ ਰੰਗੇ ਆਵਤ ਸੋ ਜਨ ਨ ਮਹਿਰਾਤਾ ਜਾਂ ਕੋ ਦਇਆ ਮਯਾਬੇ ਦਾਤਾ ਏ ਕਹਿ ਆਵਨ ਫਿਰ ਜੋਨ ਨ ਆਇਆ ਨਾਨਕ ਹਰ ਕੈ ਦਰਸ ਸੁਮਾਇਆ ਸ਼ਲੋਕ ਯਾਸ ਜਪਤ ਮਨ ਹੋਏ ਆਨੰਦ ਬਿਨ ਸਹਿ ਦੂਜਾ ਭਾਉ ਦੁਖ ਦਰਦ ਤ੍ਰਿਸ਼ਨਾ 부ਜੈ ਨਾਨਕ ਨਾਮ ਸਮਾਉ ਪੌੜੀ ਜਈਆ ਜਾਰੂ ਦੁਰਮਤ ਦੋ ਕਿਸੈ ਤਿਆਗ ਸੁਖ ਸਹਿਜੇ ਸੋ ਜਈਆ ਜਾਏ ਪਰਹੋ ਸੰਤ ਸਰਨਾ ਜਿਹ ਆਸਰ ਇਆ ਭਵਜਲ ਤਰਨਾ ਜਈਆ ਜਨਮ ਨ ਆਵੇ ਸੋ ਏਕ ਨਾਮ ਲੈ ਮਨਹਿ ਪੁਰੂ ਜਈਆ ਜਨਮ ਨ ਹਾਰੀ ਐ ਗੁਰਪੂਰੇ ਕੀ ਟੇਕ ਨਾਨਕ ਤੇ ਸੁਖ ਪਾਇਆ ਜਾਣ ਕਹਿ ਹਿਰੈ ਏਕ ਸਲੋਕ ਅੰਤਰ ਮਨ ਤਨ ਵਸ ਰਹਿ ਤੀਤ ਊਤ ਕੇ ਮੀਤ ਗੁਰ ਪੂਰੈ ਅਪਦੇਸਿਆ ਨਾਨਕ ਜਪੀਐ ਨੀਤ ਪੌੜੀ ਅਨ ਦਿਨ ਸਿਮਰਹੁ ਤਾਸ ਕੋ ਜੋ ਅੰਤ ਸਹਾਈ ਹੋਏ ਇਹ ਵਿਥਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਏ ਕਾ ਕੋ ਮਾਤ ਪਿਤਾ ਸੁਤ ਧੀਆ ਗ੍ਰਹਿ ਬਨਤਾ ਕਸ ਸੰਗ ਨਾ ਲੀਆ ਐਸੀ ਸੰਚ ਜੋ ਬਿਨ ਸਤ ਨਾਹੀ ਪਤ ਸੀਤੀ ਆਪਣੇ ਘਰ ਜਾਹੀ ਸਾਧ ਸੰਗ ਕਲ ਕੀਰਤਨ ਗਾਇਆ ਨਾਨਕ ਤੇਤੇ ਬਹੁਰ ਨ ਆਇਆ ਸ਼ਲੋਕ ਆਤ ਸੁੰਦਰ ਕਲীন ਚਤਰ ਮੁਖ ਗਿਆਨੀ ਤਨਵੰਤ ਮਿਰਤਕ ਕਈਹ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ ਪੌੜੀ ਗੰਗਾ ਘਟ ਸਾਸਤਰ ਹੋਏ ਗਿਆਤਾ ਪੂਰਕ ਕੁੰਭ ਕਰੇ ਚਕ ਕਰਮਾਤਾ ਗਿਆਨ ਧਿਆਨ ਤੀਰਥ ਇਸ਼ਨਾਨੀ ਸੋਮ ਪਾਕ ਅਪਰਸ ਉਦਿਆਨੀ ਰਾਮ ਨਾਮ ਸੰਗ ਮਨ ਨਹੀਂ 헤ਤਾ ਜੋ ਕਛਕੀਨੋ ਸਉ ਅਨੇਤਾ ਵਾਤੇ ਉਤਮ ਗਨੋ ਚੰਡਾਲਾ ਨਾਨਕ ਜੇ ਮਨ ਬਸਹਿ ਗੋਪਾਲਾ ਸਲੋਕ ਕੁੰਟ ਚਾਰ ਦਹਿ ਇਸ ਭ੍ਰਮੇ ਕਰਮ ਕਿਰਤ ਕੀ ਰੇਖ ਸੁਖ ਦੁਖ ਮੁਕਤ ਜੋਨ ਨਾਨਕ ਲਿਖਿਓ ਲੇਖ ਪਵੜੀ ਕਕਾ ਕਾਰਨ ਕਰਤਾ ਸੋ ਲਿਖਿਓ ਲੇਖ ਨ ਮੇਟ ਤਕੋ ਨਹੀਂ ਹੋਤ ਕਛ ਦਉ ਬਾਰਾ ਕਰਨੇ ਹਾਰ ਨ ਭੂਲਣ ਹਾਰਾ ਕਾਹੂ ਪੰਥ ਦਿਖਾਰੈ ਆਪੈ ਕਾਹੂ ਉਦਿਆਨ ਭ੍ਰਮਤ ਪਛਤਾਪੈ ਆਪਨ ਕੇਲ ਆਪ ਹੀ ਕੀਨੋ ਜੋ ਜੋ ਦੀਨੋ ਸੋ ਨਾਨਕ ਲੀਨੋ ਸਲੋਕ ਖਾਤ ਖਰਚਤ ਬਿਲਛਤ ਰਹੇ ਟੂਟ ਨਾ ਜਾਹੇ ਪੰਡਾਰ ਹਰ ਹਰ ਜਪਤ ਅਨੇਕ ਜਨ ਨਾਨਕ ਨਾਹੀਂ ਸਮਾਰ ਪੌੜੀ ਖਖਾ ਖੂਨਾ ਕਛ ਨਹੀਂ ਤਿਸ ਸਮਰੱਥ ਕੈ ਪਾਹਿ ਜੋ ਦੇਣਾ ਸੋ ਦੇ ਰਹਿਓ ਭਾਵੇਂ ਤਹ ਤਹ ਜਾਹੇ ਖਰਚ ਖਜ਼ਾਨਾ ਨਾਮ ਧੰਨ ਆ ਭਗਤਨ ਕੀ ਰਾਸ ਖਿਮਾ ਗਰੀਬੀ ਅਨੰਦ ਸਹਿਜ ਜਪਤ ਰਹੈ ਗੁਣਤਾਸ ਖੇਲਹਿ ਬਿਗਸੈ ਅਨਦ ਸਿਓ ਜਾ ਕੋ ਹੋਤਿ ਕਿਰਪਾਲ ਸਦੀਵ ਅਗਨੀ ਸੁਹਾਵਨੇ RAM ਨਾਮ ਗ੍ਰਹਿ ਮਾਲ ਖੇਦ ਨਾ ਦੁਖ ਨਾ ਦਾਨ ਤੇ ਜਾ ਕੋ ਨਦਰ ਕਰੀ ਨਾਨਕ ਜੋ ਪ੍ਰਭ ਭਾਣਿਆ ਪੂਰੀ ਤਨਾ ਪਰਿ ਸ਼ਲੋਕ ਗਨ ਮੇਨ ਦੇਖੋ ਮਨੈ ਮਾਹੀ ਸਰ ਪਰ ਚਲਨੋ ਲੋਗ ਆਸ ਅਨਿਤ ਗੁਰਮੁਖ ਮਿਟੈ ਨਾਨਕ ਨਾਮ ਅਰੋਗ ਪਾਉੜੀ ਗਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪਨੀਤ ਕਹਾ ਬਸਾਸਾ ਦੇਹ ਕਾ ਬਿਲਮਨਾ ਕਰੇ ਹੋ ਮੀਤ ਨਹਿ ਬਾਰਕ ਨਹਿ ਜੋਬਨ ਨਹਿ ਬਿਰਦੀ ਕਸਬੰਦ ਉਹ ਬੇਰਾਗ ਬੂਜੀਐ ਜੋ ਆਏ ਪਰੈ ਜਮਖੰਦ ਗਿਆਨੀ ਧਿਆਨੀ ਚਤਰਪੇਖ ਰਹਿਣ ਨਹੀਂ ਏ ਠਾਈ ਛਾੜ ਛਾੜ ਸਗਲੀ ਗਈ ਮੂੜ ਤਹਾਂ ਲਪਟਾਹਿ ਗੁਰ ਪ੍ਰਸਾਦ ਸਿਮਰਤ ਰਹਿ ਜਾਹੁ ਮਸਤਕ ਭਾਗ ਨਾਨਕ ਆਏ ਸਫਲਤੇ ਜਾਂ ਕੋ ਪ੍ਰਿਆ ਹੈ ਸੁਹਾਗ ਸ਼ਲੋਕ ਕੋਕੇ ਸਾਸਤਰ ਵੇਦ ਸਭ ਆਨਨਾ ਕਥ ਤਉ ਕੋਈ ਆਪ ਜਗਾ ਦੀ ਹੁਣ ਹੋਵਤ ਨਾਨਕ ਏਕੈ ਸੋਏ ਪੌੜੀ ਕੱਗਾ ਘਾਲੋ ਮਨ ਹੈ ਏਹ ਬਿਨ ਹਰ ਦੂ ਸਰਨਾਹੀ ਨਹਿ ਹੋਆ ਨਹਿ ਹੋਵਨਾ ਜਤ ਕਤ ਉਹੀ ਸਮਾਹਿ ਹੁਲੈ ਤਉ ਮਨ ਜੋ ਆਵੇ ਸਰਨਾ ਨਾਮ ਤਤ ਕਲ ਮਹਿ ਪੁਨੈ ਚਰਨਾ ਕਾਲ ਕਾਲ ਅਨਕ ਪਛਤਾਵੇ ਬਿਨ ਹਰ ਭਗਤ ਕਹਾ ਤਿਤ ਪਾਵਹਿ ਕੋਲ ਮਹਾਰਸ ਅੰਮ੍ਰਿਤ ਤੇ ਪੀਆ ਨਾਨਕ ਹਰ ਗੁਰ ਜਾ ਕੋ ਦੀਆ ਸਲੋਕ ਗਨ ਘਾਲੇ ਸਭ ਦਿਵਸ ਸਾਸ ਨਹਿ ਬਡਨ ਘਟਨ ਤਿਲਸਾਰ ਜੀਵਨ ਨੂਰਹ ਪਰਮ ਮੋਹ ਨਾਨਕ ਤੇ ਉਗਵਾਰ ਪੌੜੀ ਗੰ